jammukashmir 'ਚ ਮਹਿਸੂਸ ਕੀਤੇ ਗਏ ਭੂਚਾਲ ਦੇ ਤੇਜ਼ ਝਟਕੇ। ਰਿਕਟਰ ਪੈਮਾਨੇ ਤੇ ਮਾਪੀ ਗਈ 4.9 ਤੀਬਰਤਾ। ਪਾਕਿਸਤਾਨ ਦੇ ਵਿੱਚ ਵੀ ਭੂਚਾਲ ਦੇ ਤੇਜ਼ ਝਟਕੇ। jammu-ਕਸ਼ਮੀਰ ਦੇ ਉਧਮਪੁਰ ਦੇ ਵਿੱਚ ਅੱਤਵਾਦੀ ਹਮਲਾ, ਗੋਲੀ ਲੱਗਣ ਦੇ ਨਾਲ ਸੀਆਰਪੀਐਫ ਇੰਸਪੈਕਟਰ ਕੁਲਦੀਪ ਕੁਮਾਰ ਸ਼ਹੀਦ। ਪੁਲਿਸ ਦੇ ਨਾਲ ਪੈਟਰੋਲਿੰਗ ਕਰ ਰਿਹਾ ਸੀ ਸੀਆਰਪੀਐਫ ਦੀ ਟੀਮ। ਅੱਜ ਲੌਂਗੋਵਾਲ ਦੇ ਵਿੱਚ ਚੜੇਗਾ ਸਿਆਸੀ ਪਾਰਾ। ਸੰਤ ਲੌਂਗੋਵਾਲ ਦੀ ਬਰਸੀ ਦੇ ਮੌਕੇ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਦੇ ਵਿੱਚ ਸ਼ਾਮਲ ਹੋਣਗੇ ਸੁਖਬੀਰ ਸਿੰਘ ਬਾਦਲ, ਤਾਂ ਬਾਗੀ ਧੜਾ ਵੀ ਕਰੇਗਾ ਸ਼ਕਤੀ ਪ੍ਰਦਰਸ਼ਨ। ਅੱਜ ਨਾਂਦੇੜ ਜਾਣਗੇ ਮੁੱਖ ਮੰਤਰੀ ਭਗਵੰਤ ਮਾਨ। ਪਰਿਵਾਰ ਦੇ ਸਮੇਤ ਤਖਤ ਸ੍ਰੀ ਹਜ਼ੂਰ ਸਾਹਿਬ ਤੋਂ ਹੋਣਗੇ ਨਤਮਸਤਕ। ਗਿੱਪੀ ਗਰੇਵਾਲ ਨੂੰ ਅੱਜ ਮੋਹਾਲੀ ਕੋਰਟ ਦੇ ਵਿੱਚ ਪੇਸ਼ ਹੋਣ ਦੇ ਹੁਕਮ। ਤਿੰਨ ਸੁਣਵਾਈਆਂ ਤੇ ਨਹੀਂ ਹੋਏ ਸਨ ਪੇਸ਼, ਅੱਜ ਵੀ ਨਹੀਂ ਆਏ ਤਾਂ ਜਾਰੀ ਹੋਵੇਗਾ ਗੈਰ ਜ਼ਮਾਨਤੀ ਵਾਰੰਟ। ਕੋਲਕਾਤਾ ਦੇ ਵਿੱਚ ਡਾਕਟਰ ਰੇਪ ਕਤਲ ਮਾਮਲੇ ਦੀ ਅੱਜ ਸੁਪਰੀਮ ਕੋਰਟ ਦੇ ਵਿੱਚ ਹੋਏਗੀ ਸੁਣਵਾਈ। ਕੋਰਟ ਨੇ ਲਿਆ ਹੈ ਸੁਮੋਟੋ। ਇਨਸਾਫ ਦੇ ਲਈ ਦੇਸ਼ ਭਰ ਦੇ ਵਿੱਚ ਹੋ ਰਹੇ ਨੇ ਪ੍ਰਦਰਸ਼ਨ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਅੱਜ ਰਾਊਜ਼ ਐਵੇਨਿਊ ਕੋਰਟ ਦੇ ਵਿੱਚ ਪੇਸ਼ੀ। ਨਿਆਂਇਕ ਹਿਰਾਸਤ 'ਚ ਖਤਮ ਹੋਣ ਤੋਂ ਬਾਅਦ ਕੀਤਾ ਜਾਵੇਗਾ ਪੇਸ਼। ਤਿਹਾੜ ਜੇਲ੍ਹ 'ਚ ਬੰਦ ਨੇ ਕੇਜਰੀਵਾਲ। ਜੰਗ ਦੇ ਵਿਚਾਲੇ ਯੂਕਰੇਨ ਦਾ ਦੌਰਾ ਕਰਨਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। 23 ਅਗਸਤ ਨੂੰ ਜ਼ੈਲੈਂਸਕੀ ਦੇ ਨਾਲ ਕਰਨਗੇ ਮੁਲਾਕਾਤ। ਜੁਲਾਈ ਦੇ ਵਿੱਚ ਰੂਸ 'ਚ ਪੁਤਿਨ ਦੇ ਨਾਲ ਕੀਤੀ ਸੀ ਮੀਟਿੰਗ। ਸਾਬਕਾ ਪੀਐਮ ਰਾਜੀਵ ਗਾਂਧੀ ਦੀ ਜਯੰਤੀ ਦੇ ਮੌਕੇ ਰਾਹੁਲ ਗਾਂਧੀ ਨੇ ਵੀਰ ਭੂਮੀ ਪਹੁੰਚ ਕੇ ਦਿੱਤੀ ਸ਼ਰਧਾਂਜਲੀ। ਰਾਬਰਟ ਵਾਡਰਾ ਨੇ ਵੀ ਭੇਂਟ ਕੀਤੇ ਸ਼ਰਧਾ ਦੇ ਫੁੱਲ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਾਂਗੇ ਬੁਲੇਟਿਨ ਦੀ ਵੱਡੀ ਖਬਰ ਤੋਂ। jammu-ਕਸ਼ਮੀਰ 'ਚ ਭੂਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ ਨੇ। baramula, poonch, srinagar ਦੇ ਵਿੱਚ ਭੂਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ ਨੇ। ਰਿਕਟਰ ਪੈਮਾਨੇ ਤੇ 4.9 ਤੀਬਰਤਾ ਮਾਪੀ ਗਈ ਹੈ। ਪਾਕਿਸਤਾਨ ਦੇ ਵਿੱਚ ਵੀ ਭੂਚਾਲ ਦੇ ਤੇਜ਼ ਝਟਕੇ ਮਹਿਸੂਸ ਹੋਏ ਨੇ। ਹਾਲਾਂਕਿ ਇਹ ਵੀ ਜ਼ਰੂਰ ਜਾਣਾਂਗੇ ਕਿ ਆਖਰਕਾਰ ਕਿੱਥੇ ਕਿੱਥੇ ਕਿੰਨਾ ਨੁਕਸਾਨ ਹੋਇਆ ਹੈ ਔਰ ਕੀ ਕੋਈ ਨੁਕਸਾਨ ਦੀ ਖਬਰ ਹੈ। ਔਰ ਇਹ ਤਸਵੀਰਾਂ ਜਿਹੜੀਆਂ ਨੇ ਕੁਝ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਆਡੀਓ ਸੁਣਾਈ ਦੇ ਰਹੀ ਹੈ ਔਰ ਵੇਖਿਆ ਜਾ ਸਕਦਾ ਹੈ ਕਿ ਇਸ ਤਰੀਕੇ ਦੇ ਨਾਲ ਧਰਤੀ ਹਿੱਲੀ ਹੈ ਔਰ 4.9 ਦੀ ਤੀਬਰਤਾ ਦੇ ਮੁਤਾਬਿਕ ਕੀ ਕੁਝ ਸਥਿਤੀ ਬਣੀ ਹੈ। ਰਿਫਤ ਅਬਦੁੱਲਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। रिफत, जानना चाहेंगे कब भूचाल आया और क्या कुछ स्थिति बनी, क्या कोई नुकसान की भी खबर है?
देखिए, जोरदार झटके जो हैं जलजले के महसूस किए गए और पूरा जमीन हिल गई। दो बार ये झटके आ गए और इसका एपिसेंटर जो है नॉर्थ कश्मीर का baramula डिस्ट्रिक्ट है और इसकी शिद्दत, एक की शिद्दत 4.6 मापी गई है और दूसरी बार जब जलजला आया तो वो 4.9 उसकी शिद्दत थी, यानी दूसरा जो झटका आया वो ज्यादा जोरदार आया और baramula में कुछ मकानों में क्रैक पड़े हैं, शिगाफ पड़े हैं। अभी डैमेज का असेसमेंट किया जा रहा है, लेकिन कोई जानी नुकसान नहीं हुआ है इस जलजले में। लेकिन सबसे बड़ी बात इसमें यह है कि एपिसेंटर जो था वो baramula था और वो सरफेस से नजदीक 5 किलोमीटर था और यही वजह है कि जोरदार झटके महसूस किए गए। कुछ मकानों को जरूर डैमेज हुआ है baramula डिस्ट्रिक्ट में।
ठीक है, बहुत बहुत शुक्रिया रिफत तमाम जानकारी के लिए, धन्यवाद। ਤਾਂ ਕੁੱਲ ਮਿਲਾ ਕੇ ਤੇਜ਼ ਝਟਕੇ ਦੋ ਮਹਿਸੂਸ ਹੋਏ ਔਰ ਦੂਸਰਾ ਝਟਕਾ ਕਾਫੀ ਜ਼ੋਰਦਾਰ ਸੀ ਔਰ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਆਡੀਓ ਵੀ ਸੁਣਾਈ ਦੇ ਰਹੀ ਹੈ, ਕਿਸ ਤਰੀਕੇ ਦੇ ਨਾਲ ਧਰਤੀ ਕੰਬਦੀ ਹੋਈ ਨਜ਼ਰ ਆ ਰਹੀ ਹੈ। ਅੱਗੇ ਵਧਾਂਗੇ, ਰਾਜਧਾਨੀ ਦਿੱਲੀ ਦੇ ਵੱਲ ਰੁਖ ਕਰਦੇ ਹਾਂ, ਜਿੱਥੇ ਸਵੇਰ ਤੋਂ ਹੀ ਭਾਰੀ ਬਰਸਾਤ ਹੋ ਰਹੀ ਹੈ। ਮੀਂਹ ਦੇ ਕਰਕੇ ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ ਹੈ। ਦਿੱਲੀ ਦੇ ਵਿੱਚ ਸੜਕਾਂ ਜਲਮਗਨ ਹੋ ਗਈਆਂ ਨੇ, ਆਵਾਜਾਈ ਦੇ ਵਿੱਚ ਪਰੇਸ਼ਾਨੀ ਹੋ ਰਹੀ ਹੈ। ਉਂਝ ਵੀ ਵਰਕਿੰਗ ਡੇ ਅੱਜ, ਕਿਉਂਕਿ ਛੁੱਟੀ ਤੋਂ ਬਾਅਦ ਹੁਣ ਲੋਕਾਂ ਦੇ ਵੱਲੋਂ ਆਪਣੇ ਕੰਮਾਂ ਕਾਰਾਂ ਤੇ ਜਾਇਆ ਜਾਏਗਾ, ਪਰ ਜੋ ਹਾਲਾਤ ਨਜ਼ਰ ਆ ਰਹੇ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨਾ ਜ਼ਿਆਦਾ ਪਾਣੀ ਇੱਥੇ ਖੜਾ ਹੋਇਆ ਹੋਇਆ ਹੈ। ਜਲਥਲ ਹੋ ਗਈਆਂ ਨੇ ਇਹ ਸੜਕਾਂ ਔਰ ਇਸ ਦੇ ਵਿੱਚੋਂ ਟ੍ਰੈਫਿਕ ਕਿਸ ਤਰੀਕੇ ਦੇ ਨਾਲ ਗੁਜ਼ਰੇਗੀ ਔਰ ਹਾਲਾਤ ਕਿਸ ਤਰੀਕੇ ਦੇ ਹੋਣਗੇ, ਅੰਦਾਜ਼ਾ ਲਾਇਆ ਜਾ ਸਕਦਾ ਹੈ, ਕਿਉਂਕਿ ਹੁਣ ਅਜੇ 8 ਵਜੇ ਦਾ ਸਮਾਂ ਹੈ ਤਾਂ ਸੁਭਾਵਿਕ ਤੌਰ ਤੇ ਜਿਹੜਾ ਇਨ ਟਾਈਮ ਹੈ ਆਫਿਸਿਸ ਦਾ ਉਹ ਸ਼ੁਰੂ ਹੋ ਚੁੱਕਿਆ ਹੈ, ਤਾਂ ਜਿਹੜੇ ਜ਼ਿਆਦਾਤਰ ਵਾਹਨ ਨੇ ਗੁਜ਼ਰਨੇ ਹੁੰਦੇ ਨੇ ਔਰ ਭਾਰੀ ਬਰਸਾਤ ਸਵੇਰ ਵੇਲੇ ਤੋਂ ਹੀ ਪੈ ਰਹੀ ਹੈ, ਤਾਂ ਬਹੁਤ ਜ਼ਿਆਦਾ ਇੱਕ ਤਾਂ ਪਹਿਲਾਂ ਹੀ ਟ੍ਰੈਫਿਕ ਦੀ ਕਾਫੀ ਸਮੱਸਿਆ ਹੈ ਦਿੱਲੀ ਦੇ ਵਿੱਚ ਔਰ ਬਰਸਾਤ ਤੋਂ ਬਾਅਦ ਜੇਕਰ ਇਸ ਤਰੀਕੇ ਦੇ ਹਾਲਾਤ ਨੇ, ਇੰਨਾ ਜ਼ਿਆਦਾ ਸੜਕਾਂ ਤੇ ਪਾਣੀ ਭਰਿਆ ਤਾਂ ਕਿਵੇਂ ਵਾਹਨ ਜਾਣਗੇ, ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿੰਨੀ ਪਰੇਸ਼ਾਨੀ ਲੋਕਾਂ ਨੂੰ ਝੱਲਣੀ ਪਵੇਗੀ। ਤਾਂ ਸਵੇਰ ਤੋਂ ਹੀ ਦਿੱਲੀ ਰਾਜਧਾਨੀ ਦੇ ਵਿੱਚ ਮੀਂਹ ਪੈ ਰਿਹਾ ਹੈ, ਜਿਸ ਤੋਂ ਬਾਅਦ ਇਹ ਵਾਟਰ ਲੌਗਿੰਗ ਦੀ ਸਮੱਸਿਆ ਪਿਛਲੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਸਨ, ਜਿਸ ਦੇ ਵਿੱਚ ਲੋਕਾਂ ਨੂੰ ਇਹਨਾਂ ਸਮੱਸਿਆਵਾਂ ਦੇ ਨਾਲ ਜੂਝਣਾ ਪੈ ਰਿਹਾ। ਤਾਂ ਦੱਸ ਦਈਏ ਕਿ ਮੌਸਮ ਜਿਹੜਾ ਹੈ ਉਹ ਕਰਵਟ ਬਦਲਿਆ ਹੈ। ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਇਹ ਚੇਤਾਵਨੀ ਦਿੱਤੀ ਗਈ ਹੈ। ਬਹੁਤ ਸਾਰੇ ਅਜਿਹੇ ਸੂਬੇ ਨੇ ਜਿੱਥੇ ਇਸੇ ਤਰੀਕੇ ਦੇ ਨਾਲ ਬਰਸਾਤ ਪੈਣੀ ਹੈ ਔਰ ਹਾਲਾਂਕਿ ਜ਼ਿਆਦਾ ਜਿਹੜਾ ਅਲਰਟ ਹੈ ਉਹ ਜਾਰੀ ਕੀਤਾ ਗਿਆ ਸੀ 18 ਤੋਂ 19 ਅਗਸਤ ਤੱਕ, ਪਰ ਅੱਜ ਵੀ ਜਿਹੜਾ ਮੀਂਹ ਪੈ ਰਿਹਾ, ਅੱਜ 20 ਅਗਸਤ ਹੈ, ਤਾਂ ਅੱਜ ਵੀ ਇਹ ਕਾਫੀ ਬਰਸਾਤ ਪੈ ਰਹੀ ਹੈ ਸਵੇਰ ਵੇਲੇ ਤੋਂ। ਤਾਂ ਹੁਣ ਵੇਖਣਾ ਹੋਏਗਾ ਕਿ ਕੁਝ ਜਿਹੜੀ ਸਥਿਤੀ ਬਣਦੀ ਹੈ, ਕਿਉਂਕਿ ਜਿੰਨਾ ਜ਼ਿਆਦਾ ਮੀਂਹ ਪਏਗਾ ਉਨੀ ਜ਼ਿਆਦਾ ਸਮੱਸਿਆ ਹੋਏਗੀ, ਉਨੀ ਜ਼ਿਆਦਾ ਵਾਟਰ ਲੋਗਿੰਗ ਹੋਏਗੀ। ਪੌਸ਼ ਇਲਾਕਿਆਂ ਦਾ ਜ਼ਿਕਰ ਕੀਤਾ ਜਾਵੇ, ਉੱਥੇ ਵੀ ਇਹ ਹਾਲਾਤ ਨਜ਼ਰ ਆ ਰਹੇ।
दिल्ली में एक बार फिर आज सुबह से मूसलाधार बारिश शुरू हो चुकी है। सुबह से लगातार जो बादल थे वो घने होते जा रहे थे, उसके बाद अब तेज बारिश यहाँ पर शुरू हो चुकी है। आप देख सकते हैं इस वक्त हम आईटीओ चौक के पास में हैं और बारिश की वजह से जो जलभराव की स्थिति दिल्ली में सबसे बड़ी परेशानी है, आप सामने देख सकते हैं यहाँ पर जलभराव होना शुरू हो गया है। यहाँ पर नकुल कैमरामैन दिखाएंगे नीचे, क्योंकि यहाँ पर अमूमन जो निकासी के इंतजाम हैं वो यहाँ पर कुछ देर बाद आएंगे जरूर, क्योंकि कुछ दो ट्रैक्टर को लेकर यहाँ पर मोटर पंप चलाया जाता है, लेकिन उससे पहले की स्थिति आप देख सकते हैं। लोग जो है बचने के लिए, क्योंकि आज मंगलवार का दिन है और दफ्तरों का काम शुरू होगा, लोगों की आवाजाही शुरू होगी।
ਅੱਗੇ ਵਧਾਂਗੇ। ਉਧਰ ਸਾਬਕਾ ਪੀਐਮ ਰਾਜੀਵ ਗਾਂਧੀ ਦੀ ਅੱਜ ਜਯੰਤੀ ਹੈ, ਤਾਂ ਰਾਹੁਲ ਗਾਂਧੀ ਨੇ ਵੀਰ ਭੂਮੀ ਪਹੁੰਚ ਕੇ ਸ਼ਰਧਾਂਜਲੀ ਦਿੱਤੀ ਹੈ। ਰਾਬਰਟ ਵਾਡਰਾ ਨੇ ਵੀ ਦੱਸਿਆ ਕਿ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ। ਤਾਂ ਰਾਹੁਲ ਗਾਂਧੀ ਦੇ ਵੱਲੋਂ ਸ਼ਰਧਾਂਜਲੀ ਦਿੱਤੀ ਗਈ ਹੈ। ਸੋ ਦੱਸ ਦਈਏ ਕਿ ਕੁਝ ਹੀ ਮਿੰਟ ਪਹਿਲਾਂ ਦੀਆਂ ਇਹ ਤਸਵੀਰਾਂ ਨੇ, ਤਾਂ ਇਹ ਤਸਵੀਰਾਂ ਜੇ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਨੇ, ਕਿਉਂਕਿ ਬਹੁਤ ਤੇਜ਼ ਬਰਸਾਤ ਪੂਰੇ ਦਿੱਲੀ ਦੇ ਵਿੱਚ ਹੋ ਰਹੀ ਹੈ। ਅਸੀਂ ਹਾਲ ਹੀ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾਈਆਂ ਕਿੰਨਾ ਜ਼ਿਆਦਾ ਜਲ ਭਰਾਵ ਵੀ ਹੋਇਆ ਔਰ ਤੇਜ਼ ਮੀਂਹ ਪੈ ਰਿਹਾ, ਮੂਸਲਾਧਾਰ ਬਰਸਾਤ ਹੋ ਰਹੀ ਹੈ, ਪਰ ਇਸ ਦੇ ਵਿਚਾਲੇ ਰਾਹੁਲ ਗਾਂਧੀ ਪਹੁੰਚੇ ਨੇ ਸ਼ਰਧਾ ਦੇ ਫੁੱਲ ਭੇਂਟ ਕਰਨ। ਰਾਜੀਵ ਗਾਂਧੀ ਸਾਬਕਾ ਪੀਐਮ ਔਰ ਆਪਣੇ ਪਿਤਾ ਨੂੰ ਯਾਦ ਕਰਦੇ ਹੋਏ, ਜਿਸ ਤੋਂ ਬਾਅਦ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਅਹਿਮੀਅਤ ਰੱਖਦੀਆਂ ਨੇ। ਰਾਬਰਟ ਵਾਡਰਾ ਦੇ ਵੱਲੋਂ ਵੀ ਦੱਸਦੇ ਕਿ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਨੇ। ਵੀਰ ਭੂਮੀ ਦਿੱਲੀ ਦੀਆਂ ਇਹ ਤਸਵੀਰਾਂ ਨੇ। ਰਾਹੁਲ ਗਾਂਧੀ ਨੇ ਸ਼ਰਧਾਂਜਲੀ ਦਿੱਤੀ ਹੈ ਵੀਰ ਭੂਮੀ ਪਹੁੰਚ ਕੇ ਔਰ ਭਾਰੀ ਬਰਸਾਤ ਦੇ ਵਿਚਕਾਰ। ਅੱਗੇ ਵਧਾਂਗੇ। ਉਧਰ ਮਸ਼ਹੂਰ ਪੰਜਾਬੀ ਕਲਾਕਾਰ ਗਿੱਪੀ ਗਰੇਵਾਲ ਦੀ ਅੱਜ ਪੇਸ਼ੀ ਹੈ। ਮੋਹਾਲੀ ਕੋਰਟ ਨੇ ਅੱਜ ਪੇਸ਼ ਹੋਣ ਦੇ ਹੁਕਮ ਦਿੱਤੇ ਹੋਏ ਨੇ। ਗੈਂਗਸਟਰ ਵੱਲੋਂ ਫਿਰੌਤੀ ਮੰਗਣ ਦੇ ਮਾਮਲੇ ਦੇ ਵਿੱਚ ਪੇਸ਼ੀ ਹੋਏਗੀ। ਗਿੱਪੀ ਗਰੇਵਾਲ ਨੇ ਦੱਸਿਆ ਕਿ ਗੈਂਗਸਟਰ ਦੇ ਵੱਲੋਂ ਫਿਰੌਤੀ ਮੰਗਣ ਦੀ ਸ਼ਿਕਾਇਤ ਕੀਤੀ ਸੀ। ਪਿਛਲੀਆਂ 3 ਸੁਣਵਾਈਆਂ ਤੇ ਪੇਸ਼ ਨਹੀਂ ਹੋਏ ਗਿੱਪੀ ਗਰੇਵਾਲ, ਤਾਂ ਅੱਜ ਵੀ ਪੇਸ਼ ਨਾ ਹੋਣ ਤੇ ਜਿਹੜਾ ਗੈਰ ਜ਼ਮਾਨਤੀ ਵਾਰੰਟ ਹੈ ਉਹ ਜਾਰੀ ਹੋ ਜਾਏਗਾ। ਤਾਂ ਸਾਲ 2018 ਦਾ ਇਹ ਸਾਰਾ ਮਾਮਲਾ ਹੈ, ਜਦੋਂ ਗੈਂਗਸਟਰ ਦਿਲਪ੍ਰੀਤ ਬਾਬਾ ਨੇ ਗਿੱਪੀ ਗਰੇਵਾਲ ਤੋਂ WhatsApp message ਦੇ ਰਾਹੀਂ ਫਿਰੌਤੀ ਮੰਗੀ ਸੀ, ਤਾਂ ਫਿਰੌਤੀ ਨਾ ਦੇਣ ਤੇ ਪਰਮੀਸ਼ ਵਰਮਾ ਅਤੇ ਚਮਕੀਲੇ ਵਰਗਾ ਹਾਲ ਭੁਗਤਣ ਦੀ, ਨਤੀਜੇ ਭੁਗਤਣ ਦੀ ਗੱਲ ਕਹੀ ਸੀ, ਜਿਸ ਤੋਂ ਬਾਅਦ ਹੁਣ ਇਹ ਕਹਿ ਸਕਦੇ ਹਾਂ ਕਿ ਅੱਜ ਮੋਹਾਲੀ ਦੇ ਵਿੱਚ ਪੇਸ਼ ਹੋਣਾ ਹੈ। ਹੁਕਮ ਦਿੱਤੇ ਗਏ ਨੇ ਗਿੱਪੀ ਗਰੇਵਾਲ ਨੂੰ ਔਰ ਦੇਖਣਾ ਹੋਏਗਾ ਕਿ ਪਹੁੰਚਣਗੇ, ਜਦ ਪਹੁੰਚਣਗੇ ਤਾਂ ਕਦੋਂ ਤੱਕ ਪਹੁੰਚਣਗੇ। ਤਾਂ ਆਪਣੇ ਆਪ ਦੇ ਵਿੱਚ ਮਾਮਲਾ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਵੀ ਆਇਆ ਸੀ, ਕਿਉਂਕਿ 2018 ਦੇ ਵਿੱਚ ਇਹ ਸਾਰਾ ਮਾਮਲਾ ਹੈ ਜਦੋਂ ਗੈਂਗਸਟਰ ਦਿਲਪ੍ਰੀਤ ਬਾਬਾ ਦੇ ਵੱਲੋਂ ਜਿਹੜੀ ਧਮਕੀ ਹੈ ਉਹ ਦਿੱਤੀ ਗਈ ਸੀ ਔਰ ਉਸ ਤੋਂ ਬਾਅਦ ਕਾਰਵਾਈ ਵੀ ਜਿਹੜੀ ਦਿਲਪ੍ਰੀਤ ਬਾਬਾ ਤੇ ਹੋਈ, ਤਾਂ ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਲਗਾਤਾਰ ਕੋਰਟ ਦੇ ਵਿੱਚ ਚੱਲ ਰਿਹਾ ਹੈ। 3 ਵਾਰ ਗਿੱਪੀ ਗਰੇਵਾਲ ਨੂੰ ਪੇਸ਼ ਹੋਣ ਦੇ ਲਈ ਪਹਿਲਾਂ ਜਿਹੜੇ ਸੰਮਨ ਨੇ ਉਹ ਜਾਰੀ ਹੋਏ ਨੇ, ਪਰ ਉਹ ਨਹੀਂ ਪਹੁੰਚੇ, ਜਿਸ ਤੋਂ ਬਾਅਦ ਗੈਰ ਜ਼ਮਾਨਤੀ ਵਾਰੰਟ ਜਿਹੜਾ ਹੈ ਉਹ ਜਾਰੀ ਹੋ ਜਾਏਗਾ। ਜੇਕਰ ਅੱਜ ਵੀ ਪੇਸ਼ੀ ਭੁਗਤਣ ਨਹੀਂ ਪਹੁੰਚਦੇ ਜਾਂ ਪੇਸ਼ ਹੋਣ ਨਹੀਂ ਪਹੁੰਚਦੇ ਗਿੱਪੀ ਗਰੇਵਾਲ, ਜਾਨੀ ਮਾਨੇ ਕਲਾਕਾਰ ਨੇ ਔਰ ਅਕਸਰ ਅਸੀਂ ਦੇਖਦੇ ਹਾਂ ਕਿ ਉਹਨਾਂ ਦੇ ਵੱਲੋਂ ਜਿਹੜਾ ਬਾਹਰ ਉਹਨਾਂ ਦੀ ਕੈਨੇਡਾ ਦੇ ਵਿੱਚ ਹੀ ਰਿਹਾਇਸ਼ ਹੈ, ਤਾਂ ਹੁਣ ਅੱਜ ਪੇਸ਼ ਹੋਣਗੇ ਕਿ ਨਹੀਂ, ਦੇਖਣਾ ਹੋਏਗਾ। ਮਨੋਜ ਰਾਠੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨੋਜ, ਕੀ ਹੈ ਜਾਣਕਾਰੀ ਗਿੱਪੀ ਗਰੇਵਾਲ ਦੇ ਪੇਸ਼ ਹੋਣ ਨੂੰ ਲੈ ਕੇ?
ਦੇਖੋ ਗੁਰਜੋਤ, ਗਿੱਪੀ ਗਰੇਵਾਲ ਨੂੰ ਕਿਉਂਕਿ 6 ਅਗਸਤ ਨੂੰ ਇਹ ਜਿਹੜਾ ਹੈਗਾ ਸੰਮਨ ਕੱਢਿਆ ਸੀਗਾ ਕਿ ਗਿੱਪੀ ਗਰੇਵਾਲ ਜਿਹੜੇ ਸਿੰਗਰ ਨੇ, ਉਹਨਾਂ ਨੂੰ ਮੋਹਾਲੀ ਕੋਰਟ ਦੇ ਵਿੱਚ ਇੱਕ ਵਾਰੰਟ ਜਾਰੀ ਕਰਕੇ ਵੀ ਕੋਰਟ 'ਚ ਪੇਸ਼ ਹੋਣ ਦੇ ਆਦੇਸ਼ ਦਿੱਤੇ ਸੀ। ਕਿਉਂਕਿ ਅੱਜ ਦੀ ਡੇਟ ਲੱਗੀ ਹੋਈ ਹੈ, ਹੁਣ ਦੇਖਣਾ ਹੋਵੇਗਾ ਕਿਉਂਕਿ ਹਜੇ ਵੀ ਸਸਪੈਂਸ ਬਰਕਰਾਰ ਹੈ ਗੁਰਜੋਤ ਕਿ ਗਿੱਪੀ ਗਰੇਵਾਲ ਅੱਜ ਪੇਸ਼ ਹੁੰਦੇ ਹੈ ਜਾਂ ਨਹੀਂ ਹੁੰਦੇ, ਕਿਉਂਕਿ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀ ਸ਼ੂਟਿੰਗ ਕਰਕੇ ਉਹ ਅਬਰੋਡ ਸੀਗੇ ਜਦ ਪਿਛਲੇ ਦਿਨਾਂ। ਲੇਕਿਨ ਹੁਣ ਦੇਖਣਾ ਹੋਵੇਗਾ ਕਿਉਂਕਿ ਇਹ ਜਿਹੜਾ ਮਾਮਲਾ ਹੈ ਇਹ ਥ੍ਰੈਟਨਿੰਗ ਤੋਂ ਜੁੜਿਆ ਹੋਇਆ ਮਾਮਲਾ ਹੈ। ਤੁਹਾਨੂੰ ਦੱਸ ਦਈਏ ਕਿ ਨਾਮੀ ਗੈਂਗਸਟਰ ਵੱਲੋਂ ਇੱਕ ਧਮਕੀ ਜਿਹੜੀ ਹੈਗੀ ਰੰਗਦਾਰੀ ਮੰਗੀ ਗਈ ਸੀ। ਫੇਸ 8 ਥਾਣੇ ਦੇ ਵਿੱਚ ਮਾਮਲਾ ਵੀ ਦਰਜ ਹੋਇਆ ਸੀਗਾ ਮੋਹਾਲੀ ਦੇ ਵਿੱਚ, ਔਰ ਇਹਦੇ ਵਿੱਚ ਹੁਣ ਲਗਾਤਾਰ ਗਿੱਪੀ ਗਰੇਵਾਲ ਨੂੰ ਜਿਹੜਾ ਹੈਗਾ ਉਹਦੇ ਵਿੱਚ ਲਿਖਿਤ ਜਾਂ ਫਿਰ ਪੇਸ਼ ਹੋਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਸੀ, ਲੇਕਿਨ ਉਹ ਨਹੀਂ ਹੋਏ। ਇਸ ਕਰਕੇ ਹੁਣ 20 ਅਗਸਤ ਯਾਨੀ ਅੱਜ ਦਾ ਦਿਨ ਜਿਹੜਾ ਹੈ ਉਹ ਤੈਅ ਕੀਤਾ ਗਿਆ, ਜਿਸ ਕਰਕੇ ਅੱਜ ਹੁਣ ਦੇਖਣਾ ਹੋਵੇਗਾ ਕਿ ਨਹੀਂ ਪਹੁੰਚ ਕਿ ਹਜ਼ਾਰ ਥੋੜਾ ਜਿਹਾ ਬੈਕਗ੍ਰਾਉਂਡ 'ਚ ਜਾਈਏ, 31 ਮਈ 2018 ਨੂੰ ਉਹਨਾਂ ਦੇ ਮੋਬਾਈਲ ਤੇ ਸ਼ਾਮ ਜੇ ਨੂੰ ਨਾਮੀ ਗੈਂਗਸਟਰ ਦਾ WhatsApp message ਆਇਆ, ਉਹਨਾਂ ਨੂੰ ਧਮਕੀਆਂ ਦਿੱਤੀ ਗਈ।
ਜੀ।
ਉਸ ਤੋਂ ਬਾਅਦ ਕਾਫੀ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਰੰਗਦਾਰੀ ਦੀ ਗੱਲ ਕੀਤੀ ਗਈ ਔਰ ਉਸ ਤੋਂ ਬਾਅਦ ਇਹ ਮਾਮਲਾ ਦਰਜ ਹੋਇਆ ਸੀਗਾ। ਲਗਾਤਾਰ ਇਹੀ ਮਾਮਲਾ ਹੁਣ ਚੱਲਦਾ ਆ ਰਿਹਾ ਹੈ, ਲੇਕਿਨ ਉਹ ਕੋਰਟ 'ਚ ਪੇਸ਼ ਜਿਹੜਾ ਹੈਗਾ ਆਪਣੀ ਗਵਾਹੀ ਦੇਣ ਵਾਸਤੇ ਨਹੀਂ ਪਹੁੰਚੇ ਸੀ, ਜਿਸ ਕਰਕੇ ਉਹਨਾਂ ਨੂੰ ਨੋਟਿਸ ਜਿਹੜਾ ਵਾਰੰਟ ਹੈ ਜਿਹੜਾ ਉਹ ਜਾਰੀ ਕੀਤਾ ਗਿਆ। ਹੁਣ ਅੱਜ ਦਾ ਜਿਹੜੀ ਡੇਟ ਹੈ, ਹੁਣ ਅੱਜ ਪੇਸ਼ ਹੁੰਦੇ ਹੈ ਨਹੀਂ ਹੁੰਦੇ, ਇਹ ਵੀ ਦੇਖਣਾ ਬਹੁਤ
ਠੀਕ ਹੈ ਜੀ। ਬਹੁਤ ਬਹੁਤ ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਲਈ। ਤਾਂ ਦੇਖਣਾ ਹੋਏਗਾ ਪੇਸ਼ ਹੋਣਗੇ ਕਿ ਨਹੀਂ, ਕਿਉਂਕਿ ਅਜੇ ਤੱਕ ਸਸਪੈਂਸ ਪੇਸ਼ ਹੋਣ ਨੂੰ ਲੈ ਕੇ ਗਿੱਪੀ ਗਰੇਵਾਲ ਦੇ ਬਣੇ। ਅੱਗੇ ਵਧਾਂਗੇ ਤਾਂ ਵਿਵਾਦਾਂ ਦੇ ਵਿੱਚ ਘਿਰ ਗਈ ਹੈ ਕੰਗਨਾ ਰਣੌਤ ਦੀ ਨਵੀਂ ਆ ਰਹੀ ਮੂਵੀ ਐਮਰਜੈਂਸੀ। ਤਾਂ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਦੱਸਿਆ ਕਿ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਫਿਲਮ ਦੇ ਵਿੱਚ ਸਿੱਖਾਂ ਨੂੰ ਗਲਤ ਢੰਗ ਦੇ ਨਾਲ ਪੇਸ਼ ਕਰਨ ਦੇ ਉਹਨਾਂ ਨੇ ਇਲਜ਼ਾਮ ਲਗਾਏ ਨੇ। ਤਾਂ ਮੂਵੀ ਦੇ ਵਿੱਚ ਸਿੱਖਾਂ ਨੂੰ ਵੱਖਵਾਦੀ ਤੇ ਅੱਤਵਾਦੀ ਦਿਖਾਉਣ ਦੇ ਇਲਜ਼ਾਮ ਲਗਾਏ ਗਏ ਨੇ। ਸਰਕਾਰ ਤੋਂ ਮੂਵੀ ਤੇ ਰੋਕ ਲਾਉਣ ਦੀ ਮੰਗ ਕੀਤੀ ਗਈ ਹੈ। ਸਮਾਜ ਦੇ ਵਿੱਚ ਸਿੱਖਾਂ ਦੇ ਪ੍ਰਤੀ ਨਫ਼ਰਤ ਫੈਲਾਉਣ ਵਾਲਿਆਂ ਦੀ ਕੋਸ਼ਿਸ਼ ਹੈ। ਤਾਂ ਦਰਅਸਲ ਮੂਵੀ ਦੇ ਟ੍ਰੇਲਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਰੋਲ ਇੱਕ ਸ਼ਖਸ ਦੇ ਵੱਲੋਂ ਅਦਾ ਕੀਤਾ ਗਿਆ ਹੈ, ਜਿਸ ਤੇ ਇਤਰਾਜ਼ ਜਤਾਇਆ ਜਾ ਰਿਹਾ ਹੈ। ਕਈ ਸਿੱਖ ਪ੍ਰਚਾਰਕਾਂ ਨੇ ਇਸ ਤੇ ਵੀ ਸਵਾਲ ਚੁੱਕੇ ਨੇ ਔਰ 6 ਸਤੰਬਰ ਨੂੰ ਇਹ ਫਿਲਮ ਜਿਹੜੀ ਹੈ ਰਿਲੀਜ਼ ਹੋਣ ਜਾ ਰਹੀ ਹੈ ਐਮਰਜੈਂਸੀ, ਜਿਸ ਦੇ ਵਿੱਚ ਸਾਬਕਾ ਪੀਐਮ ਇੰਦਰਾ ਗਾਂਧੀ ਦੇ ਸਮੇਂ ਨੂੰ ਦਰਸਾਇਆ ਗਿਆ ਹੈ। ਉਸ ਵੇਲੇ ਲੱਗੇ ਐਮਰਜੈਂਸੀ ਦੇ ਹਾਲਾਤ ਤੋਂ ਲੈ ਕੇ 1984 ਦਾ ਆਪਰੇਸ਼ਨ ਬਲੂ ਸਟਾਰ ਦੇ ਵੀ ਕਈ ਸੀਨ ਜਿਹੜੇ ਨੇ ਇਸ ਦੇ ਵਿੱਚ ਫਿਲਮਾਏ ਗਏ ਨੇ। ਤਾਂ ਜੋ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਇਸ ਤਸਵੀਰ ਨੂੰ ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਦੇ ਵੱਲੋਂ ਸ਼ੇਅਰ ਕੀਤਾ ਗਿਆ ਹੈ, ਜਿਸ ਦੇ ਵਿੱਚ ਜੋ ਸ਼ਖਸ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਕਿਰਦਾਰ ਨਿਭਾ ਰਿਹਾ ਹੈ, ਉਸ ਦੀ ਫੋਟੋ ਤੇ ਇੱਕ ਕ੍ਰਾਸ ਰੈੱਡ ਕਲਰ ਦਾ ਲਗਾਇਆ ਗਿਆ ਹੈ, ਯਾਨੀ ਕਿ ਉਸ ਨੂੰ ਇੱਕ ਕਿਸਮ ਦੇ ਨਾਲ ਨਾਮਨਜ਼ੂਰ ਕੀਤਾ ਗਿਆ ਹੈ। ਔਰ ਦੂਸਰੇ ਪਾਸੇ ਅਸਲ ਤਸਵੀਰ ਹੈ ਜਰਨੈਲ ਸਿੰਘ ਭਿੰਡਰਾਂਵਾਲੇ ਦੀ। ਤਾਂ ਕੁੱਲ ਮਿਲਾ ਕੇ ਪੋਸਟ ਜਿਹੜੀ ਹੈ ਉਹ ਪਾਈ ਗਈ ਹੈ ਔਰ ਉਹਨਾਂ ਨੇ ਲਿਖਿਆ ਹੈ, ਸਿੱਖਾਂ ਵਿਰੁੱਧ ਭੜਕਾਹਟ ਨਵੀਂ ਫਿਲਮ ਐਮਰਜੈਂਸੀ ਦੇ ਵਿੱਚ ਸਿੱਖਾਂ ਨੂੰ ਗਲਤ ਢੰਗ ਦੇ ਨਾਲ ਪੇਸ਼ ਕਰਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਸਮਾਜ ਦੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਖਰਾਬ ਹੋਣ ਦਾ ਖਦਸ਼ਾ ਹੈ। ਉਹਨਾਂ ਕਿਹਾ ਕਿ ਜੇਕਰ ਇਸ ਫਿਲਮ ਦੇ ਅੰਦਰ ਸਿੱਖਾਂ ਨੂੰ ਵੱਖਵਾਦੀ ਜਾਂ ਦਹਿਸ਼ਤਗਰਦ ਦੇ ਵਜੋਂ ਫਿਲਮਾਇਆ ਗਿਆ ਹੈ ਤਾਂ ਇਹ ਇੱਕ ਗਹਿਰੀ ਸਾਜ਼ਿਸ਼ ਹੈ। ਸਿੱਖਾਂ ਦੇ ਪ੍ਰਤੀ ਹੋਰਨਾਂ ਕੌਮਾਂ ਦੇ ਅੰਦਰ ਨਫ਼ਰਤ ਪੈਦਾ ਕਰਨ ਦੇ ਲਈ ਇਹ ਫਿਲਮ ਇੱਕ ਮਨੋਵਿਗਿਆਨਿਕ ਹਮਲਾ ਹੈ, ਜਿਸ ਦੇ ਉੱਪਰ ਸਰਕਾਰ ਨੂੰ ਅਗਾਊਂ ਨੋਟਿਸ ਲੈਂਦੇ ਹੋਏ ਰੋਕ ਲਾਉਣੀ ਚਾਹੀਦੀ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਐਮਪੀ ਭਾਈ ਪਰਮਜੀਤ ਸਿੰਘ ਮਲੋਆ ਦੇ ਵੱਲੋਂ ਇੱਕ ਪ੍ਰੈਸ ਬਿਆਨ ਦੇ ਰਾਹੀਂ ਕੀਤਾ ਗਿਆ ਹੈ। ਤਾਂ ਕੁੱਲ ਮਿਲਾ ਕੇ ਅਹਿਮ ਹੈ ਆਪਣੇ ਆਪ ਦੇ ਵਿੱਚ ਔਰ ਐਮਰਜੈਂਸੀ ਦੇ ਨਾਂ ਤੋਂ ਹੀ ਅੰਦਾਜ਼ਾ ਲੱਗਦਾ ਹੈ, ਕਿਉਂਕਿ ਉਸ ਸਮੇਂ ਐਮਰਜੈਂਸੀ ਲਗਾਈ ਗਈ ਸੀ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਹਾਲਾਤ ਖਰਾਬ ਹੋਏ ਔਰ ਇੱਥੋਂ ਤੱਕ ਨੌਬਤ ਆਈ ਕਿ ਇੰਦਰਾ ਗਾਂਧੀ ਦਾ ਉਹਨਾਂ ਦੇ ਹੀ ਬਾਡੀਗਾਰਡਸ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਜ਼ਿਕਰਯੋਗ ਹੈ ਕਿ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਦੇ ਪਿਤਾ ਉਹਨਾਂ ਦੋਵੇਂ ਬਾਡੀਗਾਰਡਸ ਦੇ ਵਿੱਚੋਂ ਇੱਕ ਸਨ। ਤਾਂ ਜਿਸ ਨੂੰ ਲੈ ਕੇ ਹੁਣ ਇਤਰਾਜ਼ ਜਤਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਹੈ ਸਿੱਖਾਂ ਨੂੰ, ਤਾਂ ਉਸ ਦੇ ਵਿੱਚ ਅੱਤਵਾਦੀ, ਵੱਖਵਾਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਦੂਸਰੇ ਪਾਸੇ ਇਸ ਫਿਲਮ ਨੂੰ ਲੈ ਕੇ ਦੱਸ ਦਈਏ ਕਿ ਲਗਾਤਾਰ ਚਰਚਾ ਹੈ, ਜਿਸ ਵੇਲੇ ਤੋਂ ਪਹਿਲੀ ਝਲਕ ਜਿਹੜੀ ਸਾਹਮਣੇ ਆਈ ਸੀ, ਖਾਸ ਤੌਰ ਤੇ ਕੰਗਨਾ ਰਣੌਤ ਦੀ, ਕਿਉਂਕਿ ਉਹਨਾਂ ਦੇ ਵੱਲੋਂ ਹੀ ਇੰਦਰਾ ਗਾਂਧੀ ਦਾ ਇੱਕ ਕਿਰਦਾਰ ਨਿਭਾਇਆ ਜਾ ਰਿਹਾ ਹੈ। ਤਾਂ ਇਹ ਵੀ ਜ਼ਿਕਰਯੋਗ ਹੈ, ਕੰਗਨਾ ਰਣੌਤ ਵੀ ਇਸ ਵੇਲੇ ਮੈਂਬਰ ਪਾਰਲੀਮੈਂਟ ਨੇ ਮੰਡੀ ਤੋਂ ਔਰ ਸਰਬਜੀਤ ਸਿੰਘ ਖਾਲਸਾ ਵੀ ਪੰਜਾਬ ਤੋਂ ਚੁਣੇ ਗਏ ਨੇ ਮੈਂਬਰ ਪਾਰਲੀਮੈਂਟ। ਅੱਗੇ ਵਧਾਂਗੇ, ਉਧਰ ਅੰਮ੍ਰਿਤਸਰ ਦੇ ਵਿੱਚ ਮਕਾਨ ਤੇ ਫਾਇਰਿੰਗ ਹੋਈ ਹੈ। ਨਕਾਬਪੋਸ਼ਾਂ ਨੇ ਮਕਾਨ ਤੇ ਦੱਸ ਦਈਏ ਕਿ ਫਾਇਰ ਕੀਤੇ ਨੇ। ਅੰਮ੍ਰਿਤਸਰ ਦੇ ਰਾਜਿੰਦਰ ਨਗਰ ਦੀ ਵਾਰਦਾਤ ਹੈ। ਤਾਂ ਫਾਇਰਿੰਗ ਕਰਕੇ ਬਾਈਕ ਤੇ ਫਰਾਰ ਹੋਏ ਨੇ ਬਦਮਾਸ਼। ਫਾਇਰਿੰਗ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ। ਤਾਂ ਅੰਮ੍ਰਿਤਸਰ ਤੋਂ ਅਹਿਮ ਖਬਰ ਸਾਹਮਣੇ ਆਈ ਹੈ, ਜਿੱਥੇ ਇਸ ਤਰੀਕੇ ਦੀ ਇੱਕ ਘਟਨਾ ਹੋਈ ਹੈ ਔਰ ਮਕਾਨ ਤੇ ਫਾਇਰਿੰਗ ਹੋਈ ਹੈ। ਆਵਾਜ਼ ਜਿਹੜੀ ਹੈ, ਆਵਾਜ਼ ਸੁਣੀ ਜਾ ਸਕਦੀ ਹੈ ਗੋਲੀਆਂ ਦੀ, ਫਾਇਰਿੰਗ ਦੀ ਆਵਾਜ਼ ਇਸ ਆਡੀਓ ਦੇ ਵਿੱਚ, ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਜਿਹੜੀ ਹੈ ਸੁਣੀ ਵੀ ਜਾ ਸਕਦੀ ਹੈ ਔਰ ਇਹ ਨਕਾਬਪੋਸ਼ ਫਾਇਰਿੰਗ ਕਰਨ ਵਾਲੇ ਵੇਖੇ ਵੀ ਜਾ ਸਕਦੇ ਨੇ ਕਿ ਕਿੰਨੀ ਆਸਾਨੀ ਦੇ ਨਾਲ ਆ ਕੇ ਉਹਨਾਂ ਨੇ ਇਸ ਘਰ ਤੇ ਆ ਕੇ ਫਾਇਰਿੰਗ ਕੀਤੀ ਹੈ। ਤਾਂ ਨਕਾਬਪੋਸ਼ਾਂ ਦੇ ਵੱਲੋਂ ਮਕਾਨ ਤੇ ਫਾਇਰ ਕੀਤੇ ਜਾ ਰਹੇ ਨੇ। ਰਾਜਿੰਦਰ ਨਗਰ ਦੀ ਇਹ ਵਾਰਦਾਤ।
ਰਾਤੀ ਸਾਨੂੰ ਕੋਈ 12:30 ਵਜੇ ਇਤਲਾਹ ਮਿਲੀ ਆ ਕਿ ਪ੍ਰਦੀਪ ਗੱਬਰ ਨੇ, ਉਹ ਰਜਿੰਦਰ ਨਗਰ ਗਲੀ ਨੰਬਰ 3 ਵਿੱਚ ਰਹਿੰਦੇ ਨੇ, ਉਹਨਾਂ ਦੇ ਘਰ ਕਿਸੇ ਦੋ ਨੌਜਵਾਨਾਂ ਨੇ ਗੋਲੀਆਂ ਚਲਾਈਆਂ। ਮੌਕੇ 'ਤੇ ਗਏ ਆ, ਉਹ ਇੱਕ ਸੀਸੀਟੀਵੀ ਫੁਟੇਜ ਤੋਂ ਪਤਾ ਲੱਗਾ ਵਾ ਵੀ ਦੋ ਨੌਜਵਾਨ ਆਏ ਨੇ, ਮੂੰਹ ਬੱਧੇ ਸੀ ਉਹਨਾਂ ਨੇ। ਉਹਨਾਂ ਨੇ ਉਹਦੇ ਘਰ ਵੱਲ ਨੂੰ ਇੱਕ ਫਾਇਰ ਕੀਤਾ ਤੇ ਇੱਕ ਫਾਇਰ ਕਰਕੇ ਤੇ ਉਹ ਉੱਥੋਂ ਭੱਜ ਗਏ ਨੇ। ਅਸੀਂ ਮੁਕੱਦਮਾ ਰਜਿਸਟਰਡ ਕਰ ਦਿੱਤਾ, ਕੈਮਰੇ ਖੰਗਾਲੇ ਜਾ ਰਹੇ ਨੇ ਤੇ ਛੇਤੀ ਗ੍ਰਿਫਤਾਰ ਕੀਤੇ ਜਾਣਗੇ।
ਅੱਗੇ ਵਧਦੇ ਹਾਂ, ਉਧਰ jammu-kashmir ਦੇ ਉਧਮਪੁਰ ਦੇ ਵਿੱਚ ਅੱਤਵਾਦੀ ਹਮਲਾ ਹੋਇਆ। ਅੱਤਵਾਦੀਆਂ ਨੇ ਸੀਆਰਪੀਐਫ ਦੀ ਟੀਮ ਤੇ ਫਾਇਰਿੰਗ ਕੀਤੀ ਹੈ ਤੇ ਸੀਆਰਪੀਐਫ ਦੇ ਇੰਸਪੈਕਟਰ ਕੁਲਦੀਪ ਕੁਮਾਰ ਸ਼ਹੀਦ ਹੋ ਗਏ ਨੇ। ਮੰਦਭਾਗੀ ਖਬਰ ਹੈ, ਹਰਿਆਣਾ ਦੇ ਜੀਂਦ ਦੇ ਰਹਿਣ ਵਾਲੇ ਸਨ ਤਾਂ ਸ਼ਹੀਦ ਕੁਲਦੀਪ ਕੁਮਾਰ। ਪੁਲਿਸ ਦੇ ਨਾਲ ਪੈਟਰੋਲਿੰਗ ਕਰ ਰਹੀ ਸੀ ਸੀਆਰਪੀਐਫ ਦੀ ਟੀਮ। ਸੁਰੱਖਿਆ ਬਲਾਂ ਨੇ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਹੈ। ਲਗਾਤਾਰ ਇਸ ਕਿਸਮ ਦਾ ਘਾਟਾ ਪੈ ਰਿਹਾ ਹੈ। ਜਦੋਂ ਜਵਾਨਾਂ ਦੀ ਸ਼ਹਾਦਤ ਦੀ ਖਬਰ ਆਉਂਦੀ ਹੈ ਤਾਂ ਇਸ ਦੇ ਵਿਚਾਲੇ ਇਹ ਵੀ ਆਪਣੇ ਆਪ ਦੇ ਵਿੱਚ ਖਬਰ ਅਜਿਹੀ ਜੋ ਝੰਜੋੜ ਕੇ ਰੱਖ ਦੇਣ ਵਾਲੀ ਹੈ। ਔਰ ਪਿਛਲੇ ਦਿਨਾਂ ਤੋਂ ਲਗਾਤਾਰ ਚਰਚਾਵਾਂ ਜਿਹੜੀਆਂ ਨੇ ਇਹੀ ਉੱਠ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਅੱਤਵਾਦੀ ਬਹੁਤ ਆਸਾਨੀ ਦੇ ਨਾਲ ਸਾਡੇ ਜਵਾਨਾਂ ਦਾ ਨੁਕਸਾਨ ਕਰਦੇ ਨੇ, ਫਾਇਰਿੰਗ ਕਰਦੇ ਨੇ ਔਰ ਸ਼ਹੀਦ ਕਰ ਦਿੰਦੇ ਨੇ। ਤਾਂ ਲਗਾਤਾਰ ਭਾਲ ਵੀ ਇਹਨਾਂ ਦੀ ਕੀਤੀ ਜਾਂਦੀ ਹੈ, ਪਰ ਕਾਮਯਾਬੀ ਜਿਹੜੀ ਹੈ ਉਹ ਕਾਫੀ ਘੱਟ ਮਿਲਦੀ ਹੋਈ ਨਜ਼ਰ ਆ ਰਹੀ ਹੈ। ਉਧਰ ਰੂਸ ਤੋਂ ਬਾਅਦ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਯੂਕਰੇਨ ਦਾ ਦੌਰਾ ਕੀਤਾ ਜਾਏਗਾ। ਜੰਗ ਦੇ ਵਿਚਾਲੇ ਯੂਕਰੇਨ ਜਾਣਗੇ ਪੀਐਮ ਮੋਦੀ। 23 ਅਗਸਤ ਨੂੰ ਜ਼ੈਲੈਂਸਕੀ ਦੇ ਨਾਲ ਮੁਲਾਕਾਤ ਕੀਤੀ ਜਾਏਗੀ। ਜੁਲਾਈ ਦੇ ਵਿੱਚ ਰੂਸ 'ਚ ਪੁਤਿਨ ਦੇ ਨਾਲ ਮੁਲਾਕਾਤ ਕੀਤੀ ਗਈ ਸੀ ਔਰ 1991 'ਚ ਯੂਕਰੇਨ ਦੇ ਅਲੱਗ ਦੇਸ਼ ਬਣਨ ਤੋਂ ਬਾਅਦ ਦੱਸਦੇ ਕਿ ਭਾਰਤ ਦੇ ਕਿਸੇ ਪ੍ਰਧਾਨ ਮੰਤਰੀ ਦਾ ਇਹ ਪਹਿਲਾ ਯੂਕਰੇਨ ਦੌਰਾ ਹੋਏਗਾ। ਤਾਂ ਆਪਣੇ ਆਪ ਦੇ ਵਿੱਚ ਅਹਿਮ ਹੈ ਔਰ ਬਹੁਤ ਸਾਰੇ ਇਸ਼ੂਜ਼ ਜਿਹੜੇ ਨੇ ਉਹ ਜਿਹੇ ਜੁੜੇ ਖਾਸ ਤੌਰ ਤੇ ਰੂਸ ਦੇ ਨਾਲ, ਜਦੋਂ ਦੇਸ਼ ਤੋਂ ਜਿਹੜੇ ਵੱਖ-ਵੱਖ ਨੌਜਵਾਨ ਨੇ ਉਹ ਉੱਥੇ ਗਏ ਔਰ ਉਹਨਾਂ ਨੂੰ ਜਬਰੀ ਕਈਆਂ ਨੇ ਆਪਣੀ ਮਰਜ਼ੀ ਦੇ ਨਾਲ ਜਿਹੜੀ ਫੌਜ 'ਚ ਭਰਤੀ ਕੀਤੀ, ਜਿਸ ਤੋਂ ਬਾਅਦ ਮੰਗ ਉੱਠ ਰਹੀ ਸੀ ਕਿ ਇਹ ਮਦਦ ਲਈ ਕਿਹਾ ਜਾਵੇ। ਤਾਂ ਇਹ ਦੋ ਤਸਵੀਰਾਂ ਨੇ ਔਰ ਮੁਲਾਕਾਤ ਜਿਹੜੀ ਹੈ ਉਹ ਹੋਈ ਸੀ ਪੁਤਿਨ ਦੇ ਨਾਲ ਜੁਲਾਈ ਦੇ ਵਿੱਚ ਔਰ ਦੂਸਰੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜ਼ੈਲੈਂਸਕੀ ਦੇ ਨਾਲ ਮੁਲਾਕਾਤ ਹੋਏਗੀ ਔਰ 23 ਅਗਸਤ ਨੂੰ ਜਿਹੜਾ ਦੌਰਾ ਹੈ ਉਹ ਯੂਕਰੇਨ ਦਾ ਹੋਏਗਾ ਔਰ ਯੂਕਰੇਨ ਅਤੇ ਰੂਸ ਦੇ ਵਿੱਚ ਇਹ ਜੰਗ ਲਗਾਤਾਰ ਚੱਲ ਰਹੀ ਹੈ ਔਰ ਉਸ ਜੰਗ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋ ਚੁੱਕਿਆ ਹੈ। ਲਗਾਤਾਰ ਇਸ ਨੂੰ ਲੈ ਕੇ ਨਜ਼ਰਾਂ ਪੂਰੇ ਦੇਸ਼ ਦੀਆਂ ਵੀ ਟਿਕੀਆਂ ਹੋਈਆਂ ਨੇ ਕਿ ਕਿਸ ਤਰੀਕੇ ਦੇ ਹਾਲਾਤ ਉੱਥੇ ਬਣੇ ਹੋਏ ਨੇ ਔਰ ਇਸ ਦੇ ਵਿਚਾਲੇ ਇਹ ਵੀ ਆਪਣੇ ਆਪ ਦੇ ਵਿੱਚ ਅਹਿਮ ਦੌਰਾ ਰਹੇਗਾ, ਕਿਉਂਕਿ ਜਦੋਂ ਪੁਤਿਨ ਦੇ ਨਾਲ ਮੁਲਾਕਾਤ ਹੋਈ ਸੀ ਤਾਂ ਬਹੁਤ ਸਾਰੀਆਂ ਉਸ ਦੇ ਵਿੱਚ ਚਰਚਾਵਾਂ ਉੱਠ ਕੇ ਆਈਆਂ। ਪੂਰੇ ਦੇਸ਼ ਨੂੰ, ਪੂਰੇ ਦੁਨੀਆ ਤੋਂ ਗੱਲ ਕੀਤੀ ਜਾਵੇ, ਵੱਖੋ-ਵੱਖ ਦੇਸ਼ਾਂ ਦੀ ਜਿਹੜੀ ਪ੍ਰਤੀਕਿਰਿਆ ਹੈ ਉਹ ਵੀ ਵੇਖਣ ਨੂੰ ਮਿਲੀ ਸੀ।
Modi has had conversations with leaders of both Russia and Ukraine, as you know, and Prime Minister had also visited Russia recently. India is willing to provide all possible support and contribution required to help find peaceful solutions to this complex issue. And at this stage, it is not for us to anticipate or prejudge what the outcome of these discussions will be between the leaders of India and Ukraine.
ਇੱਕ ਵੱਡੀ ਖਬਰ ਆ ਰਹੀ ਹੈ, ਮੰਕੀ ਪੌਕਸ ਨੂੰ ਲੈ ਕੇ, ਵਾਇਰਸ ਨੂੰ ਲੈ ਕੇ ਭਾਰਤ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਹਸਪਤਾਲ ਤੇ ਹਵਾਈ ਅੱਡਿਆਂ ਨੂੰ ਅਲਰਟ ਜਾਰੀ ਕੀਤਾ ਗਿਆ ਹੈ। ਹਵਾਈ ਅੱਡਿਆਂ ਨੂੰ ਚੈਕਿੰਗ ਦੇ ਨਿਰਦੇਸ਼ ਦੇ ਦਿੱਤੇ ਗਏ ਨੇ। ਸ਼ੱਕੀ ਮਰੀਜ਼ਾਂ ਦੀ RT-PCR ਤੇ ਸਵੈਬ ਦੇ ਰਾਹੀਂ ਜਾਂਚ ਦੇ ਆਦੇਸ਼ ਦਿੱਤੇ ਗਏ ਨੇ। ਹਸਪਤਾਲਾਂ ਨੂੰ ਆਈਸੋਲੇਸ਼ਨ ਵਾਰਡ ਤਿਆਰ ਰੱਖਣ ਦੇ ਹੁਕਮ ਦੇ ਦਿੱਤੇ ਗਏ ਨੇ। ਸਾਰੇ ਸੂਬਿਆਂ ਨੂੰ ਵੀ ਤਿਆਰ ਰਹੋ ਇਹ ਕਿਹਾ ਗਿਆ ਹੈ, ਤਿਆਰੀ ਜਾਰੀ ਰੱਖਣ ਦੇ ਆਦੇਸ਼ ਦਿੱਤੇ ਗਏ ਨੇ। ਤਾਂ ਪਾਕਿਸਤਾਨ ਤੋਂ ਬਾਅਦ ਫਿਲੀਪੀਨਜ਼ ਦੇ ਵਿੱਚ ਵੀ ਦੱਸ ਦਈਏ ਕਿ ਮਾਮਲਾ ਸਾਹਮਣੇ ਆ ਗਿਆ ਹੈ। ਸਾਊਥ ਅਫਰੀਕਾ, ਸਵੀਡਨ, ਪਾਕਿਸਤਾਨ 'ਚ ਇਹ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਸ ਨੂੰ ਲੈ ਕੇ WHO ਨੇ ਪਹਿਲਾਂ ਹੀ ਗਲੋਬਲ ਪਬਲਿਕ ਹੈਲਥ ਐਮਰਜੈਂਸੀ ਐਲਾਨੀ ਹੋਈ ਹੈ। ਔਰ ਦੱਸ ਦਈਏ ਕਿ ਇਹ ਚੇਚਕ ਵਰਗੇ ਜਿਹੜੇ ਇਸ ਦੇ ਲੱਛਣ ਹੁੰਦੇ ਨੇ, ਮੰਕੀ ਪੌਕਸ ਦਾ ਜ਼ਿਕਰ ਕੀਤਾ ਜਾਵੇ, ਔਰ ਵੱਡੇ ਵੱਡੇ ਧੱਫੜ ਜਿਹੜੇ ਨੇ ਉਹ ਸਰੀਰ ਤੇ ਪੈ ਜਾਂਦੇ ਨੇ। ਤਾਂ ਜਾਨਲੇਵਾ ਅਸੀਂ ਕਹਿ ਸਕਦੇ ਹਾਂ ਇਹ ਬਿਮਾਰੀ ਹੈ, ਇੱਕ ਤੋਂ ਦੂਸਰੇ ਨੂੰ ਫੈਲਦੀ ਹੈ। ਔਰ ਕੁੱਲ ਮਿਲਾ ਕੇ ਇਹ ਕਰੋਨਾ ਵਾਇਰਸ ਜਿਹੜਾ ਹਾਲਾਤ ਜਿਸਨੇ ਖਰਾਬ ਕੀਤੇ, ਜਿਸ ਤੋਂ ਬਾਅਦ ਮੰਕੀ ਪੌਕਸ ਵੀ ਇਹ ਦੁਨੀਆ ਦੇ ਵਿੱਚ ਫੈਲ ਰਿਹਾ ਹੈ। ਤਾਂ ਹੁਣ ਭਾਰਤ ਦੇ ਵਿੱਚ ਵੀ ਇਸ ਦੇ ਬਾਬਤ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਕਿਉਂਕਿ ਬੇਹੱਦ ਹੀ ਖਤਰਨਾਕ ਬਿਮਾਰੀ ਹੈ। ਇਸ ਦੇ ਵਿੱਚ ਬੁਖਾਰ, ਸਾਹ ਚੜ੍ਹਨਾ, ਇਸ ਤਰੀਕੇ ਦੇ ਲੱਛਣ ਹੁੰਦੇ। ਲੌਂਗੋਵਾਲ ਦੇ ਵਿੱਚ ਸਿਆਸਤ ਗਰਮਾਏਗੀ। ਲੌਂਗੋਵਾਲ ਦੇ ਵਿੱਚ ਅਕਾਲੀ ਦਲ ਵਰਸਸ ਬਾਗੀ ਧੜਾ ਹੋਏਗਾ। ਸੰਤ ਲੌਂਗੋਵਾਲ ਦੀ ਬਰਸੀ ਦੇ ਮੌਕੇ ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮੌਜੂਦ ਰਹਿਣਗੇ। ਅਕਾਲੀ ਦਲ ਤੋਂ ਕੁਝ ਦੂਰੀ ਤੇ ਦੱਸਦੇ ਕਿ ਬਾਗੀਆਂ ਦੀ ਸਟੇਜ ਲੱਗੇਗੀ। ਅਕਾਲੀ ਦਲ ਤੋਂ ਬਰਖਾਸਤ ਆਗੂਆਂ ਨੇ ਸਿਆਸੀ ਕਾਨਫਰੰਸ ਸੱਦੀ ਹੋਈ ਹੈ। ਤਾਂ ਵੇਖਣਾ ਹੋਏਗਾ ਕਿਸ ਤਰੀਕੇ ਦਾ ਜਿਹੜੀ ਕਿਸ ਤਰੀਕੇ ਦੀ ਤਸਵੀਰ ਸਾਹਮਣੇ ਆਉਂਦੀ ਹੈ, ਕਿਉਂਕਿ ਅਕਾਲੀ ਦਲ ਵਰਸਸ ਬਾਗੀ ਧੜਾ ਨਜ਼ਰ ਆਏ। ਉਧਰ ਅੱਜ ਨੰਦੇੜ ਸਾਹਿਬ ਨਤਮਸਤਕ ਹੋਣਗੇ ਸੀਐਮ ਭਗਵੰਤ ਮਾਨ। ਦੁਪਹਿਰ 2 ਵਜੇ ਹਜੂਰ ਸਾਹਿਬ ਪਹੁੰਚਣਗੇ ਔਰ ਕਰੀਬ 3 ਘੰਟੇ ਤੱਕ ਇੱਕ ਸਮਾਗਮ ਦੇ ਵਿੱਚ ਉਹਨਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਜਾਏਗੀ, ਹਿੱਸਾ ਲਿਆ ਜਾਏਗਾ। ਤਾਂ ਤਸਵੀਰਾਂ ਅੱਜ ਨਾਂਦੇੜ ਸਾਹਿਬ ਤੋਂ ਸਾਹਮਣੇ ਆਉਣਗੀਆਂ, ਜਿੱਥੇ ਨਤਮਸਤਕ ਹੋਣਾ ਹੈ ਸੀਐਮ ਭਗਵੰਤ ਮਾਨ ਨੇ ਔਰ ਇੱਕ ਸਮਾਗਮ ਦੇ ਵਿੱਚ ਸ਼ਾਮਿਲ ਹੋਣਾ। ਤਾਂ ਅੱਜ ਨੰਦੇੜ ਸਾਹਿਬ ਦੇ ਵਿੱਚ ਦੱਸ ਦਈਏ ਕਿ ਜਾਣਗੇ ਸੀਐਮ ਭਗਵੰਤ ਮਾਨ। ਔਰ ਪਿਛਲੇ ਦਿਨਾਂ ਦੇ ਵਿੱਚ ਜਿੱਥੇ ਕੱਲ ਦਾ ਜ਼ਿਕਰ ਕੀਤਾ ਜਾਏ ਤਾਂ ਰੱਖੜ ਪੁੰਨਿਆ ਦੇ ਮੌਕੇ ਤੇ ਸਮਾਗਮ ਹੋਇਆ ਔਰ ਦੂਸਰੇ ਪਾਸੇ ਅੱਜ ਇਹ ਦੌਰਾ ਹੈ। ਤਾਂ ਪਿਛਲੇ ਦਿਨਾਂ ਦੇ ਵਿੱਚ ਓਲੰਪਿਕ ਖਿਡਾਰੀਆਂ ਦੇ ਨਾਲ ਮੁਲਾਕਾਤ ਕੀਤੀ ਸੀ ਪੰਜਾਬ ਵਾਲੇ, ਜਿਨ੍ਹਾਂ ਨੇ ਹਿੱਸਾ ਵੀ ਲਿਆ, ਜਿਹੜੇ ਜੇਤੂ ਰਹੇ ਉਹਨਾਂ ਨੂੰ ਇਨਾਮੀ ਰਾਸ਼ੀ ਵੰਡੀ ਸੀ ਔਰ ਇਹ ਲਗਾਤਾਰ ਇਸ ਤਰੀਕੇ ਪ੍ਰੋਗਰਾਮ ਜਿਹੜੇ ਨੇ ਉਹ ਚੱਲਦੇ ਆ ਰਹੇ।
ਕਰਾਂਗੇ ਤਾਂ ਕੋਲਕਾਤਾ ਕਾਂਡ ਤੋਂ ਬਾਅਦ ਪੰਜਾਬ ਦੀ ਕੇਂਦਰ ਤੋਂ ਮੰਗ ਹੈ ਕਿ ਹਾਈ ਲੈਵਲ ਮੀਟਿੰਗ ਤੋਂ ਬਾਅਦ ਸਿਹਤ ਮੰਤਰੀ ਨੇ ਦਾ ਬਿਆਨ ਆਇਆ ਹੈ ਔਰ ਮੰਗ ਕੀਤੀ ਹੈ ਕਿ ਹੈਲਥ ਵਰਕਰਾਂ ਦੀ ਸੁਰੱਖਿਆ ਜਿਹੜੀ ਹੈ ਉਸ ਦੇ ਲਈ ਕਾਨੂੰਨ ਬਣਨਾ ਚਾਹੀਦਾ, ਕੇਂਦਰੀ ਕਾਨੂੰਨ ਬਣਨਾ ਚਾਹੀਦਾ ਹੈ ਔਰ ਕੇਂਦਰ ਸਰਕਾਰ ਅਗਲੇ ਸੈਸ਼ਨ ਦੇ ਵਿੱਚ ਬਿੱਲ ਲਿਆਵੇ। ਤਾਂ ਡਾਕਟਰ ਬਲਬੀਰ ਸਿੰਘ ਨੇ ਇਹ ਮੰਗ ਰੱਖੀ ਹੈ। ਕੋਲਕਾਤਾ ਦੇ ਪੀੜਤ ਪਰਿਵਾਰ ਨੂੰ ਮਿਲੇ ਆਰਥਿਕ ਮਦਦ, ਕੇਂਦਰ ਤੇ ਬੰਗਾਲ ਸਰਕਾਰ 5-5 ਕਰੋੜ ਰੁਪਏ ਦੀ ਰਾਸ਼ੀ ਵੀ ਦੇਵੇ।
ਜਿਹੜਾ ਇਹ ਹਾਊਸ ਹੈ, ਇਹ ਕੇਂਦਰ ਸਰਕਾਰ ਤੋਂ ਮੰਗ ਕਰਦਾ ਕਿ ਜਿਹੜੀ ਡਾਕਟਰਸ ਦੀ ਬਹੁਤ ਲੌਂਗ ਪੈਂਡਿੰਗ ਡਿਮਾਂਡ ਹੈਗੀ ਆ ਕਿ ਇੱਕ ਲਾਅ ਲੈ ਕੇ ਆਣ, Prevention of Violence Against Medical Professionals। ਉਹਦੇ ਵਿੱਚ ਇਹ ਹੋਣਾ ਚਾਹੀਦਾ ਕਿ ਜਦੋਂ ਕੋਈ ਡਾਕਟਰਸ ਦੇ ਉੱਤੇ ਅਸੌਲਟ ਕਰਦਾ ਜਾਂ ਉਹਨਾਂ ਨੂੰ ਅਟੈਕ ਕਰਦਾ ਤੇ it should be a non bailable offence ਔਰ ਉਹਦੀ ਸਜ਼ਾ ਵੀ ਘੱਟੋ ਘੱਟ ਜਿਹੜੀ ਹੈਗੀ ਆ 3 ਸਾਲ ਤੋਂ ਜ਼ਿਆਦਾ, 6 ਸਾਲ ਹੋਣੀ ਚਾਹੀਦੀ ਹੈ। 5 6 ਇਹਦੀ, ਮਤਲਬ 6 ਸਾਲ ਇਹਦੀ ਸਜ਼ਾ ਹੋਣੀ ਚਾਹੀਦੀ ਹੈ ਔਰ ਨਾਨ ਬੇਲੇਬਲ ਅਫੈਂਸ ਹੋਣੀ ਚਾਹੀਦੀ ਹੈ ਤੇ that will have a deterrence effect ਕਿ ਕੋਈ ਸੋਚੇਗਾ ਜੇ ਡਾਕਟਰ ਦੇ ਨਾਲ ਮਿਸਬਿਹੇਵ ਕਰਨ ਤੋਂ ਪਹਿਲਾਂ 100 ਵਾਰ ਸੋਚੇਗਾ। ਇੱਕ ਬਹੁਤ ਸਖਤ ਕਾਨੂੰਨ ਲੈ ਕੇ ਆਣੀ ਹੈ। ਉਹਦੇ ਵਾਸਤੇ ਜ਼ਰੂਰੀ ਹੈ ਕਿ ਜਿਹੜਾ ਹੈਗਾ ਉਹ ਯੂਨੀਅਨ ਗਵਰਨਮੈਂਟ ਨੇ ਲੈ ਕੇ ਆਣਾ। ਸੋ ਅਸੀਂ ਜਿਹੜੇ ਯੂਨੀਅਨ ਹੈਲਥ ਮਿਨਿਸਟਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਰੇ ਸਟੇਟ ਹੈਲਥ ਮਿਨਿਸਟਰ ਨੂੰ ਬੁਲਾਉਣ, ਸਾਰਿਆਂ ਦਾ ਪਰਸਪੈਕਟਿਵ ਲੈਣ। ਅਸੀਂ ਡਾਕਟਰਸ ਦਾ ਪਰਸਪੈਕਟਿਵ ਲੈ ਕੇ ਜਾਵਾਂਗੇ, ਇਹਨਾਂ ਦੀਆਂ ਵਿਊਜ਼ ਲੈ ਕੇ ਜਾਵਾਂਗੇ ਤੇ ਅਸੀਂ ਉਹਨਾਂ ਨੂੰ ਮਿਲਾਂਗੇ। ਮੈਂ ਮੰਗ ਕਰਦਾ ਕਿ ਉਹ ਜਲਦੀ ਤੋਂ ਜਲਦੀ 1-2 ਦਿਨ ਵਿੱਚ ਇਹਦੀ ਮੀਟਿੰਗ ਬੁਲਾਉਣ ਸਾਰੇ ਸਟੇਟ ਹੈਲਥ ਮਿਨਿਸਟਰ ਦੀ ਔਰ ਇੱਕ ਜਿਸ ਤਰ੍ਹਾਂ ਡਾਕਟਰ ਦੀ ਡਿਮਾਂਡ ਹੈ, ਇੱਕ ਸੈਂਟਰਲ ਲਾਅ ਲੈ ਕੇ ਆਉਣ ਔਰ ਸਾਰੀਆਂ ਸਟੇਟ ਉਹਨੂੰ ਇੰਪਲੀਮੈਂਟ ਕਰਨ। ਇਸੇ ਤਰ੍ਹਾਂ ਮੈਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਉਹ ਸਾਰੇ ਜਿਹੜੇ ਮੁੱਖ ਮੰਤਰੀ ਆ, ਉਹਨਾਂ ਦੀ ਮੀਟਿੰਗ ਬੁਲਾਉਣ ਤੇ ਅਸ਼ੋਰ ਕਰਨ ਨੇਸ਼ਨ ਨੂੰ ਕਿ ਅਸੀਂ ਅਗਲੇ ਸੈਸ਼ਨ ਦੇ ਵਿੱਚ ਇਹ ਵਾਲਾ ਕਾਨੂੰਨ ਪਾਸ ਕਰਾਂਗੇ। District Health Security Board, District Health Board ਦਾ ਕਨਸੈਪਟ ਹੈਗਾ ਹਰ ਜ਼ਿਲ੍ਹੇ ਦੇ ਵਿੱਚ ਡਿਸਟ੍ਰਿਕਟ ਹੈਲਥ ਬੋਰਡ, ਜਿਹੜਾ ਕਿ ਸਿਕਿਉਰਿਟੀ ਜਿਹੜਾ ਆਡਿਟ ਕਰੇਗਾ ਹਰ ਇੱਕ ਮੈਡੀਕਲ ਇੰਸਟੀਚਿਊਟ ਦਾ। ਜਿੱਥੇ ਕਨਫਲਿਕਟ ਹੁੰਦੇ ਆ, ਐਮਰਜੈਂਸੀ ਜ਼ਿਆਦਾ ਹੁੰਦੇ ਆ, ਐਮਸੀਐਚ ਵਿੰਗ ਵਿੱਚ ਹੁੰਦੇ ਆ, ਉੱਥੇ ਕੀ ਸਿਕਿਉਰਿਟੀ ਹੋਣੀ ਚਾਹੀਦੀ ਆ। ਉਹਦੇ ਵਿੱਚ ਚਾਹੇ ਸੀਸੀਟੀਵੀ ਕੈਮਰੇਜ਼ ਲਗਾਉਣੇ ਹੋਣ, ਸਿਕਿਉਰਿਟੀ ਇਨਹਾਂਸ ਕਰਨੀ ਹੋਵੇ, ਜਿਹੜੇ ਉੱਥੇ ਸਿਕਿਉਰਿਟੀ ਪਰਸਨਲ ਆ ਉਹ ਹਾਈਲੀ ਪ੍ਰੋਫੈਸ਼ਨਲ ਹੋਣ ਤੇ ਇਸ ਬਾਕੀ ਜਿਹੜੇ ਸਾਡੇ ਆਪਣੇ ਮੈਡੀਕਲ ਪ੍ਰੋਫੈਸ਼ਨਲਸ ਆ, ਉਹ ਵੀ ਆਪਣੇ ਲੈਵਲ ਦੇ ਉੱਤੇ, ਡਾਇਰੈਕਟਰ, ਪ੍ਰਿੰਸੀਪਲ, ਸਿਵਲ ਸਰਜਨ ਸਾਹਿਬ, ਉਹ ਇਨਸ਼ੋਰ ਕਰਨਗੇ ਕਿ ਜੇ ਸਾਡੀ ਲੇਡੀ ਡਾਕਟਰ ਨੇ ਕਿਤੇ ਪੇਸ਼ੈਂਟ ਦੇਖਣ ਜਾਣਾ, there should be no dark spots and she should be escorted by male members ਔਰ ਜਿਹੜੇ ਹਸਪੀਟਲ ਦੇ ਬੰਦੇ ਵੀ ਔਰ ਸਿਕਿਉਰਿਟੀ ਗਾਰਡ ਵੀ। ਇਸ ਤੋਂ ਸਿਵਾਏ ਆਈਜੀਪੀ ਸਾਹਿਬ ਇਨਸ਼ੋਰ ਕਰਨਗੇ ਜੀ ਕਿ ਜਿਹੜਾ ਡਿਸਟ੍ਰਿਕਟ ਲੈਵਲ ਤੇ ਆ, ਚਾਹੇ ਐਸਐਸਪੀ ਆ, ਸਾਡੇ ਸਿਵਲ ਸਰਜਨ ਆ, ਡਿਪਟੀ ਕਮਿਸ਼ਨਰ ਆ, ਉੱਥੇ ਉਹਨਾਂ ਦੇ ਕੋਆਰਡੀਨੇਸ਼ਨ ਪੈਨਲ ਹੋਣ ਤੇ ਇੱਕ ਡੈਜ਼ਿਗਨੇਟਿਡ ਅਫਸਰ ਹੋਏਗਾ ਜਿਹੜਾ ਕਿ 24/7 ਨੰਬਰ ਉਹਨਾਂ ਵਾਸਤੇ ਅਵੇਲੇਬਲ ਹੋਏਗਾ। They just have to inform that person ਤੇ ਵਿਦਇਨ ਫਿਊ ਮਿੰਟਸ ਉੱਥੇ ਜਿਹੜੇ ਹੈਗੀ ਆ ਉਹ ਇਨਫ ਸਿਕਿਉਰਿਟੀ ਜਿਹੜੀ ਪਹੁੰਚ ਜਾਏਗੀ। ਕਿਸੇ ਵੀ ਜਿਹੜਾ ਕ੍ਰਿਮੀਨਲ ਆ, ਉਹਨੂੰ ਭੱਜਣ ਨਹੀਂ ਦਿੱਤਾ ਜਾਏਗਾ। ਉੱਥੇ ਉਹਨਾਂ ਨੂੰ ਮੌਕੇ ਤੇ ਫੜ ਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। We have all decided to work together. Patients ਦੇ ਵੈਲਫੇਅਰ ਵਾਸਤੇ ਅਸੀਂ ਚਿੰਤਤ ਹਾਂ, ਅਸੀਂ ਉਹਨਾਂ ਵਾਸਤੇ ਕੰਮ ਕਰਦੇ ਹਾਂ।
ਔਰ ਇਸੇ ਤਰ੍ਹਾਂ ਕਰਦੇ ਰਵਾਂਗੇ। ਔਰ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਨੇ ਮੈਨੂੰ ਕਿਹਾ ਹੈਗਾ ਕਿ ਆਪਣੀ ਜਿਹੜੀ ਨੈਸ਼ਨਲ ਲੈਵਲ ਦਾ ਇਸ਼ੂ ਹੈ, ਇਹ ਆਪਣੀ ਨੈਸ਼ਨਲ ਬਾਡੀ ਨਾਲ ਕਰਕੇ ਤੇ ਜਲਦੀ ਤੋਂ ਜਲਦੀ ਜਿਹੜੀਆਂ ਹੈਗੀਆਂ ਸਰਵਿਸਿਜ਼, ਉਹ ਰੈਗੂਲਰ ਜਿਹੜੀਆਂ ਇਲੈਕਟਿਵ ਸਰਜਰੀਜ਼ ਵੀ ਔਰ OPD services ਵੀ, ਇਹ ਆਪਣੀ ਨੈਸ਼ਨਲ ਬਾਡੀ ਨਾਲ ਕੰਸਲਟ ਕਰਕੇ ਉਹਨਾਂ ਨੂੰ ਰੀਸਟੋਰ ਕਰਨਾ।
के प्रायोजक
Aerotro Homes near Mohali Airport. Call 92074 92074.
इस न्यूज हेडलाइंस के प्रायोजक
Aerotro Homes near Mohali Airport. Call 92074 92074.